ਸ਼ੋਭਨਾ ਜੀ ਬਿੰਦੂ ਹੈ ਟੀਚਰ ਸਰਕਾਰੀ ਐਲੀਮੈਂਟਰੀ ਸਕੂਲ ਟੁੱਡੀਆਂਵਾਲ ਹਾਂਜੀ ਜੀ ਕੀ ਕਹਿਣਾ ਚਾਹੁੰਦੇ ਆ ਸਰ ਜੀ ਮੈਨੂੰ 8 ਕਿ ਮਹੀਨੇ ਹੋਏ ਇੱਥੇ ਹੈੱਡ ਬਣ ਕੇ ਆਇਆ ਨੂੰ ਉਸ ਦਿਨ ਤੋਂ ਹੀ ਮਤਲਬ ਕਿ ਮੈਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਕੀਤਾ ਜਾ ਰਿਹਾ ਹੈ ਜੀ ਜੀ ਮਤਲਬ ਕਿ ਵੀ ਜਿਹੜਾ ਆਂਗਣਵਾੜੀ ਵਾਲਿਆਂ ਦਾ ਖਾਣਾ ਵਾ ਉਹ ਵੀ ਮਤਲਬ ਕਿ ਜੀ ਇੱਧਰ ਹੀ ਹੁੰਦਾ ਸੀਗਾ ਖਾਣਾ ਜਿਹੜਾ ਹੈਗਾ ਵਾ ਇਹ ਲੈ ਕੇ ਜਾਂਦੀਆਂ ਸੀ ਘਰੇ ਬੱਚਿਆਂ ਨੂੰ ਜਿਹੜਾ ਹੈਗਾ ਵਾ ਖਾਣਾ ਪ੍ਰੋਪਰ ਨਹੀਂ ਮਿਲਦਾ ਸੀਗਾ ਜੀ ਜੀ ਜਿੱਦਾਂ ਬੱਚਿਆਂ ਨੂੰ ਮਤਲਬ ਕਿ ਵੀ ਇਹਨਾਂ ਨੇ ਮੇਲੀ ਭੋਗਤ ਦੇ ਨਾਲ ਸਰਪੰਚ ਮੈਡਮ ਦੀ ਮੇਲੀ ਭੋਗਤ ਦੇ ਨਾਲ ਦੋ ਤਿੰਨ ਬੰਦਿਆਂ ਦੇ ਭੋਗ ਮੇਲੇ ਭੋਗਤ ਦੇ ਨਾਲ ਇਹਦੇ ਖਾਣੇ ਵਾਲੀਆਂ ਸੀਗੀਆਂ ਤੇ ਜਿਹੜੀ ਆਪਣੇ ਆਂਗਣਵਾੜੀ ਵਾਲੀਆਂ ਸੀਗੀਆਂ ਇਹ ਬੱਚਿਆਂ ਨੂੰ ਨਾ ਖਾਣਾ ਜਿਹੜਾ ਹੈਗਾ ਵਾ ਪ੍ਰੋਪਰ ਵਧੀਆ ਤਰੀਕੇ ਨਾਲ ਨਹੀਂ ਦਿੰਦੀਆਂ ਸੀਗੀਆਂ ਸਖਤ ਸਖਤ ਜਿਹੜੇ ਦਾਲਾ ਕੱਢ ਲੈਣੀ ਵਿੱਚ ਪਾਣੀ ਪਾ ਦੇਣਾ ਬਹੁਤ ਹੀ ਮਤਲਬ ਕੀ ਵੀ ਇਹ ਸਾਰਾ ਕੰਮ ਮਤਲਬ ਕੀ ਸਰਪੰਚ ਮੈਡਮ ਦੀ ਨਾਮ ਦੱਸੋ ਕੀ ਆਪਣੀ ਸਰਪੰਚ ਮੈਡਮ ਜਿਹੜੀ ਸਰਬਜੀਤ ਕੋਰ ਹੈਗੀ ਇਸ ਟਾਈਮ ਉਹ ਕਾਂਗਰਸ ਦੀ ਹੈ ਤੇ ਉਹ ਇਹ ਸਰਪੰਚ ਨੇ ਹਸਬੰਡ ਸਰਪੰਚ ਆ ਇਹ ਮੈਡਮ ਆਪ ਸਰਪੰਚ ਹੈਗੀ ਆ ਹਾਂਜੀ ਮੈਡਮ ਸਰਬਜੀਤ ਕੋਰ ਆਪ ਸਰਪੰਚ ਹੈਗੀ ਆ ਇਹ ਕਾਂਗਰਸ ਦੀ ਹੈਗੀ ਆ ਇਹ ਜਿਹੜੀ ਆਪ ਸਰਕਾਰ ਆ ਉਹਦੇ ਜਿਹੜੇ ਕੀ ਉਹਨੂੰ ਕਹਿੰਦੇ ਮੈਡਮ ਜਿਹੜੇ ਆਪ ਸਰਕਾਰ ਦੇ ਜਿਹੜੇ ਚੱਲਦੇ ਪਏ ਹੈਗੇ ਆ ਉਹਨਾਂ ਦੇ ਮਿਸ਼ਨ ਸਮਰਥ ਇਨਾ ਸਾਰ ਨੂੰ ਫੇਲ ਕਰਵਾਣਾ ਚਾਹਦੀ ਹੈਗੀ ਆ ਇਹਨੇ ਦੇਖੋ ਇੱਥੇ ਨਰੇਗਾ ਵਾਲੇ ਤੇ ਰਾਜਨੀਤੀਕਰਨ ਹੋ ਰਿਹਾ ਹਾਂਜੀ ਹਾਂਜੀ ਰਾਜਨੀਤੀਕਰਨ ਹੋ ਰਿਹਾ ਵਾ ਮੈਂ ਐਸੀ ਬਰਾਦਰੀ ਨਾ ਹੈਗੀ ਸਬੰਧਤ ਕਹਿੰਦੀ ਚੂੜੀਏ ਕੁੱਤੀਏ ਤੈਨੂੰ ਇੱਥੇ ਰਹਿਣ ਨਹੀਂ ਦੇਣਾ ਤੁਹਾਨੂੰ ਕਿਹਾ ਨਹੀਂ ਮੈਨੂੰ ਇਹ ਦੂਏ ਤੀਏ ਦਿਨ ਆ ਕੇ ਮੇਰ ਨਾਲ ਕਲਾਕਲੇਸ਼ ਕਰਦੀ ਆ ਬਹੁਤ ਮੇਰ ਨਾਲ ਤੇ ਤੰਗ ਮੈਨੂੰ ਕਰਦੀ ਹੈਗੀ ਆ ਕਰਨ ਕੀ ਤੁਹਾਡੇ ਨਾਲ ਹੋ ਰਿਹਾ ਮੈਨੂੰ ਐਦਾ ਕਰਦੀ ਕਿ ਮੈਂ ਮਤਲਬ ਕਿ ਇਥੇ ਬਾਥਰੂਮਾਂ ਦੇ ਦਰਵਾਜ਼ੇ ਟੁੱਟੇ ਪਏ ਸੀ ਉਹ ਠੀਕ ਕਰਵਾਏ ਹੈਗੇ ਆ ਤੇ ਮੈਂ ਇਹਨਾਂ ਦਾ ਖਾਣੇ ਦਾ ਜਿਹੜਾ ਸਿਸਟਮ ਹੈਗਾ ਵਾ ਉਹ ਸਹੀ ਕੀਤਾ ਆਂਗਣਵਾੜੀ ਵਾਲੇ ਵੱਖਰਾ ਆਂਦਾ ਮੈਂ ਕਿ ਤੁਸੀਂ ਆਪਣਾ ਵੱਖਰਾ ਬਣਾਓ ਸਾਡੇ ਬੱਚਾਂ ਦਾ ਵੱਖਰਾ ਆਂਦਾ ਪਿਆ ਵਾ ਮੇਰਾ ਇਹਨਾਂ ਨੇ 6 ਮਹੀਨੇ ਪਹਿਲਾਂ ਨਾ ਮੈਨੂੰ ਕਹਿੰਦੀ ਕਿ ਆਂਗਣਵਾੜੀ ਵਾਲਿਆਂ ਨੇ ਵੀ ਇੱਧਰ ਖਾਣਾ ਵਾ ਖਾਣਾ ਔਰ ਮੈਂ ਮਤਲਬ ਕੀ ਵੀ ਬੱਚਿਆਂ ਦਾ ਨਾ ਸਾਡੇ ਬੱਚਾਂ ਦਾ ਇੱਧਰ ਜਿਹੜਾ ਸਾਨੂੰ ਪਿੱਛੇ ਮੀਨੂ ਆਂਦਾ ਹੈਗਾ ਵਾ ਸਰਕਾਰ ਵੱਲੋਂ ਮੈਂ ਮੈਂ ਦੇਖੋ ਤੁਸੀਂ ਮੈਂ ਤੁਹਾਨੂੰ ਦੱਸ ਦੇ ਪਈ ਕਿ ਬੱਚੇ ਦਾ ਖਾਣਾ ਜਿਹੜਾ ਵਾ ਨਾ ਉਸ ਦਿਨ ਸਾਡਾ ਖਾਣਾ 100 ਗ੍ਰਾਮ ਦਾ ਉਸ ਤੋਂ ਵੱਧ ਪਲੇਟਾਂ 'ਚ ਪਿਆ ਹੋਇਆ ਸੀਗਾ ਔਰ ਬੱਚਾ ਨੂੰ ਖਾਣਾ ਖਾਣ ਨਹੀਂ ਦਿੱ ਕਿਹੜਾ ਬੱਚਾ ਇਹ ਮੇਰੇ ਸਕੂਲ ਦੇ ਬੱਚਾ ਨੂੰ ਹਾਂਜੀ ਹਾਂਜੀ ਜ਼ਬਰਦਸਤੀ ਉਠਾ ਕੇ ਲੈ ਜਾਂਦੇ ਆ ਇਹ ਜ਼ਬਰਦਸਤੀ ਆ ਕੇ ਇੱਥੇ ਕਰਦੇ ਰਹਿੰਦੇ ਆ ਬਦਲੀ ਜਿਹੜੀ ਹੈਗੀ ਆ ਇਹਨਾਂ ਨੇ ਬੂਟਾ ਪਿੰਡ ਇੱਕ ਹੈਡ ਦੇ ਥੱਲੇ ਹੈਡ ਲਵਾਇਆ ਮੈਨੂੰ ਕਹਿੰਦੀ ਸੀ ਸਕੂਲ ਬੰਦ ਕਰਨਾ ਚੂੜੀਏ ਕੁੱਤੀਏ ਤੈਨੂੰ ਇੱਥੇ ਰਹਿ ਨਹੀਂ ਦੇਣਾ ਹੈਗਾ ਵਾ ਜੀ ਜੀ ਮੇਰੇ ਸਵੇਰੇ ਮਿਸ਼ਨ ਸਮਰਥ ਦਾ ਸਾਡਾ ਕੰਮ ਚੱਲਦਾ ਹੁੰਦਾ ਮੈਂ ਕੱਲੀ ਆ ਮੇਰੇ ਇਹ ਸਕੂਲ ਚ ਟੋਟਲ ਕਿੰਨੇ ਬੱਚੇ ਦੀ ਸਟਰੈਂਥ ਹੈਗੀ ਆ ਸਾ ਮੇਰ ਕੋ ਜਦੋਂ ਇੱਥੋਂ ਮੈਂ ਕੱਲੀ ਰਹਿ ਗਈ ਸੋ 59 ਸੀਗੇ ਅੱਛਾ ਜੀ ਤੇ ਇਹਨਾਂ ਨੇ ਨਾ ਜਾਣ ਕੇ ਦੂਜੇ ਟੀਚਰਾਂ ਦੀ ਨਾਲ ਹੀ ਬਾਣ ਵਾਲਾ ਪਿੰਡ ਹੈਗਾ ਵਾ 8 ਮਹੀਨੇ ਤੋਂ ਉਹਦੀ ਡੈਪੂਟੇਸ਼ਨ ਉਧਰ ਰਵਾ ਲਈ ਇੱਕ ਮੈਡਮ ਨੂੰ ਹੋਰ ਕਿਤੇ ਇੱਧਾ ਭੇਜ ਦਿੱਤਾ ਗਿਆ ਮੈਨੂੰ ਕੱਲੇ ਸਕੂਲ ਦੇ ਵਿੱਚ ਰੱਖਿਆ ਗਿਆ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ ਕਿੰਨੇ ਬੱਚੇ ਤੇ ਮੇਰ ਕੋ ਇਸ ਟਾਈਮ ਕੀ ਉਹਨੂੰ ਕਹਿੰਦੇ ਛਾਲੀ ਬੱਚੇ ਇਸ ਟਾਈਮ ਉਹਨਾਂ ਵਿੱਚ ਇੱਕ ਛਾਲੀ ਬੱਚਾ ਮਗਰੇਕੀ ਟੀਚਰ ਇੱਕ ਟੀਚਰ ਮੈਂ ਕੱਲੀ ਸਾਮ ਦੀ ਸਕੂਲ ਪਰ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਮੈਨੂੰ ਸਭ ਕੁਝ ਹੋਰ ਮੈਨੂੰ ਛਾੜੂ ਵੀ ਇਥੋਂ ਤੱਕ ਕਰ ਫੇਰਨਾ ਪੈਂਦਾ ਸੀ ਤੁਹਾਨੂੰ ਸਵੀਪਰ ਵਗੈਰਾ ਕੋ ਮਿਲਿਆ ਨਹੀਂ ਮੈਨੂੰ ਕੋਈ ਨਹੀਂ ਮੈਨੂੰ ਛਾੜੂ ਵੀ ਮੈਂ ਆਪ ਫੇਰਦੀ ਹੈਗੀ ਆ ਸਵੇਰੇ ਛਾੜੂ ਮਾਰਦੀ ਸਾਡੇ ਬੰਦ ਕਰਤਾ ਵਾ ਪਾਣੀ ਬੱਚਿਆਂ ਦੇ ਪੀਣ ਦਾ ਤੁਹਾਡਾ ਅਲੀਗੇਸ਼ਨ ਸਰਪੰਚ ਤੋਂ ਇਲਾਵਾ ਹੋਰ ਕਿਹਦੇ ਕਿਹਦੇ ਤੇ ਹੈ ਮੇਰੇ ਅਲੀਗੇਸ਼ਨ ਜਿਹੜੀ ਇੱਥੇ ਇੱਕ ਆਂਗਣਵਾੜੀ ਮੈਡਮ ਹੈਗੀ ਯਾਰ ਜਿਹੜੀ ਉਹ ਵਰਕਰ ਹੈਗੀ ਆ ਉਹ ਸਾਡੀ ਰਾਜ ਮੈਡਮ ਸਾਡੇ ਸਕੂਲ ਚ ਅੰਡ ਨਹੀਂ ਤੈਨੂੰ ਵਰਤਨ ਦੇ ਨੇ ਤੇਰੇ ਸਿਰ ਦੁਰਦਸ਼ਾ ਕਰਨੀ ਆ ਮੈਨੂੰ ਕੋ ਚੂੜੀਏ ਕੁੱਤੀਏ ਤੱਕਰ ਹਰ ਵਾਰ ਗੱਲ ਤੇ ਮੈਨੂੰ ਕੀਤਾ ਜਾਂਦਾ ਮੰਜੇ ਚ ਰਹੀ ਹਾਂ ਜੀ ਤੇ ਇੱਥੇ ਆਏ ਹਾਂ ਟੁੜੀਆਂਵਾਲ ਪਿੰਡ ਵਿੱਚ ਕੀ ਕਹਿਣਾ ਚਾਹੁੰਦੇ ਮੇਰੇ ਧਿਆਨ ਚ ਇੱਕ ਮਾਮਲਾ ਆਇਆ ਸੀ 6 ਮਹੀਨੇ ਪਹਿਲਾਂ ਇੱਕ ਇੱਥੇ ਹੈੱਡ ਟੀਚਰ ਜਿਹੜੀ ਪ੍ਰਿੰਸੀਪਲ ਇੱਥੋਂ ਦੀ ਆਪਣੇ ਭਾਰੇ ਬਿੰਦੂ ਜੀ ਤੇ ਉਹਨਾਂ ਨੂੰ ਇੱਕ ਤੰਗ ਪ੍ਰਚਾਨ ਕੀਤਾ ਜਿਹੜਾ ਪਿੰਡ ਦੀ ਸਰਪੰਚਾ ਲੋ ਸਰਬਜੀਤ ਕਰੋ ਲੋ ਅਤੇ ਇਹ ਤੇ ਪੰਚਾਇਤ ਜਿਹੜੀ ਆ ਬਹੁਤ ਦੁਖੀ ਪਰੇਸ਼ਾਨ ਕਰਦੀ ਆ ਤੇ ਇੱਥੇ ਸਕੂਲ ਦੇ ਬੱਚਿਆਂ ਨੂੰ ਵੀ ਜਰਾਇਆ ਉਹ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਕਿਉਂਕਿ ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ ਤੇ ਇੱਥੇ ਜਿਹੜਾ ਆ ਕਿ ਹੋਰ ਵੀ ਜਿਹੜਾ ਸਟਾਫ ਆ ਇਥੇ ਮੈਡਮ ਬਿੰਦੂ ਦੇ ਨਾਲ ਲੱਗਾ ਆ ਤੇ ਉਹ ਜਨਰਲ ਉੱਚ ਜਾਤੀ ਨਾਲ ਸੰਬੰਧ ਰੱਖਦਾ ਆ ਤੇ ਉਹ ਜਿਹੜਾ ਇਥੇ ਇੱਕ ਮੱਡੇ ਮਿਲ ਚੱਲਦੀ ਆ ਮੱਡੇ ਮਿਲ ਦੇ ਵਿੱਚੋਂ ਜਿਹੜਾ ਆ ਉਹ ਖਾਣਾ ਜਿਹੜਾ ਇਥੇ ਬੱਚਿਆਂ ਲਈ ਬੰਦਾ ਸੀ ਆ ਉਸ ਖਾਣਾ ਵਿੱਚ ਉਹ ਹਿੜਾ ਫੇਰੀ ਹੁੰਦੀ ਸੀਗੀ ਤੇ ਇਹਨੂੰ ਲੈ ਕੇ ਜਿਹੜੀ ਆ ਉੱਚ ਜਾਤੀ ਦੇ ਜਿਹੜੀ ਸਰਪੰਚ ਸਾਹਿਬ ਤੇ ਦੇ ਜ਼ਮੀਦਾਰ ਜਿਹੜੇ ਟੀਚਰ ਦੇ ਵਿੱਚ ਤੇ ਉਹ ਜਿਹੜੇ ਖਾਣਾ ਵਿੱਚੋਂ ਲੈ ਜਾਂਦੇ ਸੀ ਕਿ ਤੇ ਜਿਹੜੀ ਹੁਣ ਪ੍ਰਿੰਸੀਪਲ ਨਵੀਂ ਆਈ ਆ ਬਿੰਦੂ ਨਾਰਮ ਉਹਨਾਂ ਨੇ ਜਿਹੜਾ ਇਸ ਜੀ ਨੂੰ ਰੋਕਿਆ ਅਤੇ ਜਿਹੜਾ ਖਾਣਾ ਬੱਚਿਆਂ ਨੂੰ ਮਿਲਣਾ ਚਾਹੀਦਾ ਆ ਤੇ ਇੱਥੇ ਜਿਹੜਾ ਉਸ ਤੋਂ ਦਿਨ ਤੋਂ ਜਿਹੜੀ ਲੜਾਈ ਕਾਫੀ ਸਮੇਂ ਉਂਧਿਆਵਾਲ ਇੱਥੇ ਸਕੂਲ 'ਚ ਪਹੁੰਚੇ ਆ ਤੇ ਅਸੀਂ ਜਿਹੜਾ ਇੱਥੇ ਇਸ ਮਾਮਲੇ 'ਚ ਬੱਚਾ ਕੋ ਵੀ ਸੁਣਿਆ ਤੇ ਹੋਰ ਵੀ ਪਿੰਡ ਚੋਂ ਲਾ ਕੇ ਸੁਣ ਕੇ ਆਏ ਆ ਕਿ ਇੱਥੇ ਵਾਕਈ ਵਿਤਕਰਾ ਜਰ ਰਾਇਆ ਇਹ ਮੈਡਮ ਬਿੰਦੂ ਦੇ ਨਾਲ ਜਿਹੜੀ ਹੱਡੀ ਚ ਰਾ ਉਹਨਾਂ ਹੋ ਰਾਇਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਤੇ ਡੀਓ ਤੋਂ ਵੀ ਮੰਗ ਕਰਦੇ ਆ ਕਿ ਉਹਦੇ ਖਲਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਜਿਹੜੀ ਸਰਪੰਚ ਇੱਥੇ ਜਲੀਲ ਕਰਦੀ ਆ ਡੀਜੇ ਸਾਡੀ ਨੂੰ ਸਾਡੀ ਸਮਾਦੀ ਲੜਕੀ ਨੂੰ ਅਤੇ ਉਹਨੂੰ ਮੈਂ ਤਾਂ ਜਦ ਸ਼ਬਦ ਬੋਲਦੀ ਆ ਉਹਦੇ ਖਲਾ ਜਿਹੜੀ ਆ ਇੱਕ ਐਫਆਰ ਦਰਜ ਕੀਤੀ ਜਾਵੇ ਜੇਕਰ ਮੁਕਦਮਾ ਦਰਜ ਨਾ ਕੀਤਾ ਗਿਆ ਸਮਾਜ ਜਿਹੜਾ ਅੱਜ ਵਾਕੋ ਜੱਥੇ ਬੰਦਿਆ ਦੇਤੇ ਆ ਕੋ ਪਹੁੰਚੇ ਆ ਤੇ ਅਸੀਂ ਮਾਨ ਜੋ ਡੀਸੀ ਸਾਹਿ ਇਹ ਮਾਮਲਾ ਧਿਆਨ ਚ ਲਿਆਵਾਂਗੇ ਤੇ ਇਹਦੇ ਖਿਲਾਫ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਜੇ ਕਰਾਵਾਂਗੇ ਅਸੀਂ ਜੀ ਤੁਸੀਂ ਮੁਕਦਮੇ ਦੀ ਗੱਲ ਕਰ ਰਹੇ ਹੋ ਪਰ ਤੁਹਾਡੇ ਵੱਲੋਂ ਤੁਸੀਂ ਦਰਖਾਸਤ ਨਹੀਂ ਗਈ ਮੁਕੇ ਦੇ ਪੁਲਿਸ ਦੇ ਬਿਆਨ ਨਹੀਂ ਦਰਖਾਸਤਾਂ ਵਾਲੇ ਕੋਈ ਨਹੀਂ ਗਈ ਹਾਲੇ ਦਰਖਾਸਤ ਜਿਹੜੀਆਂ ਡੀਓ ਡੀਓ ਸਾਹਿਬ ਨੂੰ ਗਈ ਹੋਈਆਂ ਜਾਂ ਦਰਖਾਸਤਾਂ ਕਾਫੀ ਮੈਨਰੇ ਬੋਸ਼ ਕਹਤਾ ਕੀਤੀਆਂ ਆ ਪਰ ਇੱਕ ਡੀਓ ਵੱਲੋਂ ਵੀ ਕੋਈ ਹਾਲੇ ਕੋਈ ਕਾਨੂੰਨੀ ਕਾਰਵਾਈ ਨਹੀਂ ਇਹਦੇ ਉੱਤੇ ਕੀਤੀ ਗਈ ਤੇ ਅਸੀਂ ਜਿਹੜਾ ਮਾਮਲਾ ਅੱਜ ਮੈਂ ਪਹਿਲੀ ਇੱਥੇ ਪਹੁੰਚਾ ਆ ਤੇ ਅੱਜ ਜਿਹੜਾ ਮਾਮਲਾ ਸੀ ਜਿਹੜਾ ਪ੍ਰਚਾਰ ਇਹ ਕਿ ਕਿ ਜਿਹੜੇ ਆ ਸਰਪੰਚ ਜਿਹੜੇ ਹੋਰ ਇੱਥੇ ਆਏ ਸੀਗੇ ਉਹ ਲੜਨ ਨੂੰ ਫਿਰਦੇ ਸੀਗੇ ਟੀਚਰ ਨਾਲ ਬੋਲਦੇ ਸੀਗੇ ਕਿ ਨੀ ਟੀਚਰ ਨਾਲ ਨਾ ਬੋਲੋ ਪਰ ਜਿਹੜੀ ਗੱਲ ਹੈ ਕਿ ਜੀਕ ਕਾਂਗਰਸ ਨਾਲ ਸੰਬੰਧਿਤ ਤਾਂ ਸਰਪੰਚ ਵੀ ਕਾਂਗਰਸ ਨਾਲ ਸੰਬੰਧਿਤ ਆ ਤੁਸੀਂ ਕੀ ਕਿਸ ਤਰ੍ਹਾਂ ਵਿਰੋਧ ਕਰ ਰਹੇ ਹੋ ਨੇ ਇਹਨਾਂ ਦਾ ਇੱਥੇ ਕਾਂਗਰਸ ਦੀ ਗੱਲ ਨਹੀਂ ਹੈ ਜੀ ਇੱਥੇ ਭਾਈਚਾਰੇ ਦੀ ਗੱਲ ਹੈ ਸਾਨੂੰ ਭਾਈਚਾਰੇ ਦੇ ਮਾਮਲੇ 'ਚ ਪਤਾ ਲੱਗਾ ਸੀ ਸਾਡੇ ਸਮਾਜ ਦੀ ਜਿਹੜੀ ਲੜਕੀ ਆ ਧੀ ਸਾਡੀ ਲੱਗੀ ਆ ਤੇ ਇੱਥੇ ਜਿਹੜੀ ਇਹ ਡੂਟੀ ਨਿਭਾ ਰਹੀ ਆ ਉਹਨਾਂ ਜਾਤੀ ਵਿਤਕਰਾ ਕੀਤਾ ਜਾ ਰਿਹਾ ਇੱਥੇ ਕਿਸੇ ਪਾਰਟੀ ਦੀ ਕੋਈ ਗੱਲ ਨਹੀਂ ਆ ਚਾਹੇ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ ਸਰਪੰਚ ਪਰ ਜਿਹੜਾ ਇੱਕ ਮਾਫ਼ੀ ਤੌਰ ਤੇ ਜਿਹੜਾ ਸਾਨੂੰ ਜਲੀਲ ਕਰ ਰਿਹਾ ਸਾਡੇ ਸਮਾਜ ਨੂੰ ਇਹ ਮਤਲਬ ਜਲੀਲ ਕਰ ਰਿਹਾ ਉਹਦੇ ਖਿਲਾਫ ਜਿਹੜਾ ਅਸੀਂ ਡਟ ਕੇ ਵਿਰੋਧ ਕਰਾਂਗੇ ਸਾਨੂੰ ਕਿਸੇ ਪਾਰਟੀਆਂ ਲੈਣ ਦੀ ਬੜਾ ਸ਼ੁਭਨਾ ਮੈਮ ਮੇਰਾ ਨ ਹਾਂਜੀ ਮੈਂ ਪਿੰਡ ਟੁੱਡੀਆਂ ਵਾਲ ਤੋਂ ਸਰਪੰਚ ਆ ਅਸੀਂ ਨਾ ਇਸ ਪ੍ਰਾਇਮਰੀ ਸਕੂਲ ਸਾਡਾ ਬਹੁਤ ਜ਼ਿਆਦਾ ਮਤਲਬ ਬੱਚੇ ਪੇਰੈਂਟਸ ਬਹੁਤ ਜ਼ਿਆਦਾ ਸ਼ਿਕਾਇਤਾਂ ਲੈ ਕੇ ਜਾਂਦੇ ਆ ਇਸ ਕਰਕੇ ਅਸੀਂ ਇਹ ਕਹਿੰਨੇ ਆ ਕਿ ਸਾਡੇ ਇੱਥੇ ਵਧੀਆ ਆਉਣ ਸਾਰੇ ਟੀਚਰ ਵਧੀਆ ਆਉਣ ਹਨਾ ਤੇ ਇਸ ਕਰਕੇ ਅਸੀਂ ਸਵੇਰੇ ਵੀ ਆਏ ਆ ਇਹ ਮੈਡਮ ਜਿਹੜੇ ਇੱਥੇ ਖਾਣਾ ਬਣਾਉਂਦੇ ਆ ਉਹਨਾਂ ਨੂੰ ਵੀ ਨਹੀਂ ਮਤਲਬ ਕੁਝ ਨਹੀਂ ਹੈ ਹਨਾ ਕਰਨ ਦਿੰਦੇ ਪਏ ਇਸ ਕਰਕੇ ਅਸੀਂ ਇਹ ਕਹਿੰਨੇ ਆ ਕਿ ਸਕੂਲ ਦਾ ਪੇਰੈਂਟਸ ਸਕੂਲ ਚ ਪੇਰੈਂਟਸ ਆਉਂਦੇ ਆ ਬੱਚੇ ਹਟਾਉਂਦੇ ਪਏ ਨੇ ਸਕੂਲ ਦੇ ਵਿੱਚੋਂ ਸਾਰੇ ਅਸੀਂ ਕਿਹਾ ਜੇ ਉਹ ਨਾ ਕਟਾ ਉਂਦੇ ਪਏ ਆ ਤੇ ਇਹਦੇ ਵਿੱਚ ਸਾਡਾ ਸਕੂਲ ਜ਼ੀਰੋ ਆ ਇਸ ਕਰਕੇ ਆਹੀ ਆਉਂਦੇ ਵੀ ਆ ਇਸ ਤੋਂ ਬਾਅਦ ਮੈਨੂੰ ਤੇ ਦੋ ਦੋ ਤਿੰਨ ਮਹੀਨੇ ਉਹ ਚੱਲੇ ਕਹਿ ਕੇ ਪਿਆਰ ਨਾਲ ਡੀਓ ਸਾਹਿਬ ਆਏ ਉਹਨਾਂ ਨੂੰ ਵੀ ਮੈਂ ਸਾਰਾ ਕੁਝ ਸਮਝਾਇਆ ਉਹਨਾਂ ਨੇ ਕਹਿ ਕੇ 10 ਦਿਨ ਦਾ ਟਾਈਮ ਦਿਓ ਹਨਾ ਤੇ ਇਹਦੇ ਵਿੱਚ ਆਹੀ ਇਹ ਕਹਿੰਦੇ ਸਾਡਾ ਸਕੂਲ ਬੰਦ ਨਾ ਹੋਵੇ ਮੈਡਮ ਬਹੁਤ ਗਲਤ ਬੋਲਦੇ ਨੇ ਬਹੁਤ ਮੇਰੇ ਵੀ ਹੱਥੀ ਪਏ ਨੇ ਦੋ ਤਿੰਨ ਵਾਰੀ ਇੱਥੇ ਮੈਂ ਆਈ ਆ ਇਸ ਕਰਕੇ ਪਰ ਇਹ ਗਲਤ ਹਾਂ ਇਸ ਕਰਕੇ ਅੱਜ ਮੇਰੇ ਨਾਲ ਇਹ ਵੀ ਆਏ ਨੇ ਸਾਡੇ ਨਾਲ ਸੀਗੇ ਪਹਿਲੇ ਦਿਨ ਆਏ ਨੇ ਇਹਨਾਂ ਨੇ ਵੀ ਆ ਕੇ ਦੇਖਿਆ ਮੈਂਬਰ ਸਾਹਿਬ ਕੀ ਲੜਾਈ ਝਗੜਾ ਕੋਈ ਨਹੀਂ ਜੀ ਲੜਾਈ ਸਿਰਫ ਇਹ ਆ ਪਈ ਇਹ ਟੀਚਰਾਂ ਤੋਂ ਚੱਲਿਆ ਕੰਮ ਸਾਰਾ ਪਹਿਲਾਂ ਟੀਚਰਾਂ ਦੀ ਆਪਸੀ ਵਿੱਚ ਨਹੀਂ ਸੀ ਬੰਦੀ ਇਹਨਾਂ ਦੀ ਠੀਕ ਹੈ ਜੀ ਉਸ ਤੋਂ ਬਾਅਦ ਜਿਹੜੇ ਦੋ ਟੀਚਰ ਨੇ ਇਥੋਂ ਟਰਾਂਸਫਰ ਕਰਕੇ ਕਰਾ ਕੇ ਚਲੇ ਗਏ ਇਹ ਮੈਡਮ ਉਹਨਾਂ ਨੇ ਉਹਨਾਂ ਦੀ ਪੇਛ ਨਹੀਂ ਜਾਣ ਦਿੱਤੀ ਠੀਕ ਹੈ ਜੀ ਉਹ ਨਾਮ ਕੀ ਉਹਨਾਂ ਦਾ ਇਹ ਇਹਨਾਂ ਦਾ ਨਾਮ ਹੈ ਬਿੰਦੂ ਮੈਡਮ ਨੇ ਮੈਂ ਤੇ ਅੱਜ ਪਹਿਲੀ ਵਾਰੀ ਦਰਸ਼ਨ ਕੀਤੇ ਨੇ ਜੀ ਤੇ ਪਹਿਲੀ ਵਾਰੀ ਆਏ ਆ ਇਹ ਅਜੋ ਅੱਜ ਹੀ ਜਦੋਂ ਆਏ ਆ ਉਹ ਗੱਲਬਾਤ ਹੋਈਏ ਸਾਨੂੰ ਕਹਿੰਦੇ ਵੀ ਤੁਸੀਂ ਇਦਾਂ ਕਰੋ ਮੇਰ ਕੋ ਟਾਈਮ ਨਹੀਂ ਤੁਸੀਂ ਇੱਥੋਂ ਸਕੂਲ ਚੋਂ ਬਾਹਰ ਨਿਕਲ ਜਾਓ ਸਕੂਲ ਚੋਂ ਬਾਹਰ ਨਿਕਲ ਜਾਓ ਸਕੂਲ ਚੋਂ ਬਾਹਰ ਨਿਕਲ ਜਾਓ ਤੁਸੀਂ ਆ ਕੇ ਇੱਥੇ ਮਤਲਬ ਮੈਨੂੰ ਤੰਗ ਪਰੇਸ਼ਾਨ ਕਰਦੇ ਹੋ ਅਸੀਂ ਕਿਹਾ ਮੈਡਮ ਜੀ ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ ਕਿ ਬੱਚੇ ਜਿਹੜੇ ਨੇ ਇੱਥੋਂ ਸਕੂਲ ਦੀ 5ਵੀਂ ਕਲਾਸ ਹੀ ਖਤਮ ਹੋ ਗਈ ਆ ਉਹਦਾ ਕਾਰਨ ਕੀ ਆ ਉਹ ਕਾਰਨ ਕਹਿੰਦੇ ਵੀ ਕਾਰਨ ਨਹੀਂ ਮੈਨੂੰ ਪਤਾ ਸਕੂਲ ਦੇ ਕੈਮਰੇ ਚੱਲਦੇ ਫਿਰੋ ਕੇ ਫਿਰ ਕੈਮਰੇ ਵੀ ਬੰਦ ਪਏ ਨੇ ਜੀ ਸਕੂਲ ਦੇ ਇੱਥੇ ਕੀ ਹੁੰਦਾ ਕੀ ਨਹੀਂ ਕੋਈ ਪਤਾ ਨਹੀਂ ਜੀ ਫਿਰ ਅੱਛਾ ਜੇ ਕਦੀ ਕਿਸੇ ਨੂੰ ਕਹਿਣਗੇ ਬੱਚੇ ਕੋ ਸਮੈਲ ਆਉਂਦੀ ਹੈ ਜੀ ਇਹ ਬੱਚਾ ਵਾ ਦੂਜਾ ਆ ਗੰਦਾ ਆ ਜੀ ਬੱਚਾ ਇਹ ਲੈਟਰਿੰਗ ਕਰਦੀ ਹੈ ਜੀ ਇਹਨੇ ਆ ਕਰਤਾ ਜੀ ਇਹਨੇ ਦੂਸਰੀ ਰੋਟੀ ਤੋਂ ਤੀਸਰੀ ਰੋਟੀ ਕਿਉਂ ਲੈ ਲਈ ਹੈ ਬਿਲਕੁਲ ਨਹੀਂ ਹੈ ਜੀ ਬੱਚਿਆਂ ਨੂੰ ਵਾਸਤੇ ਬਿਲਕੁਲ ਨਹੀਂ ਏ ਜੀ ਟੀਚਰ ਇਹਨੇ ਇਥੇ ਉਹਨਾਂ ਨੂੰ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਪੋਸਟ ਕੀ ਹੈ ਮਰਜ਼ੀ ਜੇ ਬੱਚਿਆਂ ਨੂੰ ਜਿੰਨੀ ਭੁੱਖੇ ਬੱਚਾ ਖਾਣਾ ਪਾਉਂਦੇ ਉਹਨਾਂ ਦੀ ਗੱਲ ਹੀ ਨਹੀਂ ਹੋਈ ਆ ਜੀ ਜਾਤ ਪਾਤ ਦਾ ਬੇਸ਼ੱਕ ਇਹ ਜੋ ਮਰਜ਼ੀ ਕਰੀ ਜਾ। ਅਸੀਂ ਤਾਂ ਜਾਤ ਪਾਤ ਕੋਈ ਸਮਝ ਨਹੀਂ। ਪਾਣੀ ਦੇ ਕਨੈਕਸ਼ਨ ਟੋੜੇ ਪੀਣ ਵਾਲਾ ਪਾਣੀ ਕਿਸੇ ਨੇ ਨਹੀਂ ਬੰਦ ਕੀਤਾ। ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ ਵੀ ਕਿਤੋਂ ਪਾਈਪਲਾਈਨ ਬੰਦ ਹੋਵੇ ਜਾਂ ਅਸੀਂ ਆਏ ਸਫਾਈ ਮੈਮ ਰੇਗਾ। ਅਸੀਂ ਨੂਬਾ ਦੇਖਿਆ ਵਾ ਟੈਂਕੀ ਦੀਆਂ ਹੋ ਟੁੱਟੀਆਂ ਯਾਨੀ ਕਨੈਕਸ਼ਨ ਟੋੜੇ ਹੋਏ ਕਾਰਨ ਇਹ ਹੋ ਸਕਦਾ ਕੋਈ ਰਾਤ ਨੂੰ ਕੋਈ ਸ਼ਰਾਰਤੀ ਅੰਸਰ ਵੀ ਤੋੜ ਸਕਦਾ। ਆਪਾਂ ਇੰਨੇ ਸਾਰੇ ਬੱਚਿਆਂ ਦਾ ਨੁਕਸਾਨ ਬੱਚੇ ਦਾ ਸਾਡੀ ਸਾਡੀ ਮੰਗ ਇਹੀ ਹੈ ਜੀ ਕਿ ਜਾਂ ਤੇ ਇਸ ਸਕੂਲ ਦਾ ਸਿਸਟਮ ਸੁਧਾਰਿਆ ਜਾਵੇ ਜੇ ਨਹੀਂ ਤੇ ਇਹਨਾਂ ਦੀ ਇੱਥੋਂ ਟਰਾਂਸਫਰ ਕੀਤੀ ਜਾਵੇ ਸਾਨੂੰ ਯੋਗ ਟੀਚਰ ਦਿੱਤੇ ਜਾਵਣ ਇਹਨਾਂ ਨੇ ਡੀਓ ਨਾਲ ਗੱਲ ਕੀਤੀ ਆ ਅਸੀਂ ਜੀ ਇਹਨਾਂ ਨੂੰ ਦੋ ਵਾਰ ਅੱਗੇ ਐਪਲੀਕੇਸ਼ਨ ਵੀ ਦਿੱਤੀ ਆ ਉਹਨਾਂ ਨੂੰ ਦਿੱਤੀ ਪਈ ਹੈ ਤੇ ਹੁਣ ਵੀ ਅਸੀਂ ਜੇ ਸਾਨੂੰ ਡੀਓ ਸਾਹਿਬ ਨੂੰ ਦੇਣੀ ਪਈ ਐਪਲੀਕੇਸ਼ਨ ਡੀਓ ਸਾਹਿਬ ਨੂੰ ਦਿਆਂਗੇ ਜੇ ਉਸ ਤੋਂ ਉੱਪਰ ਸਾਨੂੰ ਜਾਣਾ ਪਿਆ ਭਾਵੇਂ ਚੰਡੀਗੜ੍ਹ ਤੱਕ ਫੇਰ ਉੱਥੇ ਵੀ ਜਾਵਾਂਗੇ ਉਹਨਾਂ ਜਿਹੜੇ ਜਿਹੜੇ ਜੋਤ ਬੈਂਸ ਨੂੰ ਕੀ ਕਹਿਣਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਜੀ ਕਿ ਸਾਡੇ ਸਕੂਲ ਦੇ ਹਾਲਾਤ ਦੇਖਦੇ ਹੋਏ ਕੋਈ ਚੰਗੇ ਜਿਹੜੇ ਟੀਚਰ ਤੁਹਾਨੂੰ ਮਤਲਬ ਅਵੇਲੇਬਲ ਕੀਤੇ ਜਾਣ ਜੀ ਜੀ ਇਹੀ ਕਹਿਣਾ ਚਾਹੁੰਦੇ ਆ ਜੀ ਬਾਕੀ ਸਾਡਾ ਕੋਈ ਜਾਤੀਵਾਦ ਨਹੀਂ ਨਾ ਜਾਤੀਵਾਦ ਨੂੰ ਸਮਝਦੇ ਆ ਤੁਹਾਡੇ ਬੱਚੇ ਇੱਥੇ ਪੜਦੇ ਆਂ ਹਾਂਜੀ ਹਾਂਜੀ ਜੀ ਤੇ ਸਕੂਲ ਤਾਂ ਸੰਦਸ਼ਟ ਨਹੀਂ ਸਰ ਬਿਲਕੁਲ ਨਹੀਂ ਹੁੰਦਾ ਕਿਉਂ ਕਿਉਂਕਿ ਤੁਸੀਂ ਆਪ ਹਾਲਾਤ ਦੇਖ ਲਓ ਸਕੂਲ ਦੇ ਤੁਸੀਂ ਕਦੋਂ ਦੇ ਆਏ ਹੋ ਦੇਖਿਆ ਕੋਈ ਤਾਂ ਸਫਾਈ ਹੈਗੀ ਆ ਜੀ ਜੀ ਤਾਨੂੰ ਕੋਈ ਬੈਠਾ ਨੂੰ ਮਿਲਿਆ ਕੁਛ ਪਾਣੀ ਪੁੱਛਿਆ ਤੁਹਾਨੂੰ ਕਿਸ ਨੇ ਚਾਹ ਮਿਲੀ ਤੁਹਾਨੂੰ ਆਇਆ ਨਾ ਜੀ ਜੀ ਬਸ ਫਿਰ ਇੱਥੇ ਹੀ ਦੇਖ ਲਓ ਤੁਸੀਂ ਬੱਚੇ ਆਣ ਕੇ ਕੀ ਇੱਥੇ ਘਰਦੇ ਹੋਣਗੇ ਬੱਚਿਆਂ ਵਾਸਤੇ ਠੰਡਾ ਪਾਣੀ ਪੀਣ ਦੀ ਵਿਵਸਥਾ ਹੈ ਇੱਥੇ ਕੁਛ ਨਹੀਂ ਹੈਗਾ ਸਾਰੇ ਇਦਾਂ ਦਾ ਮੁੱਖ ਦੋਸ਼ੀ ਕੌਣ ਹੈ ਇੱਥੇ ਦੋਸ਼ੀ ਕੌਣ ਕਿਹਨੂੰ ਮੰਨਦੇ ਹੋ ਸਰ ਜੋ ਫੇਰ ਸਕੂਲ ਨੂੰ ਚਲਾ ਰਹੇ ਉਹਨਾਂ ਦੀ ਗਲਤੀ ਆ ਕੌਣ ਮੈਡਮ ਹੀ ਹੋ ਸਕਦੇ ਆ ਫਿਰ ਹੋਰ ਕਿਹਨੇ ਹੋਣਾ ਤੁਹਾਨੂੰ ਕੋਈ ਕਮੇਟੀ ਦੇ ਚੇਅਰਮੈਨ ਨਾਲ ਹੀ ਤੁਹਾਡੇ ਖੜੇ ਹਾਂਜੀ ਨਾਲ ਹੀ ਖੜੇ ਆ ਇਹ ਵੀ ਨਾਲ ਖੜੇ ਇਹਨਾਂ ਦਾ ਕਸੂਰ ਨਹੀਂ ਨਹੀਂ ਇਹਨਾਂ ਅਸੀਂ ਤਾਂ ਬਹੁਤ ਵਾਰੀ ਕੰਪਲੇਨਟ ਕੀਤੀ ਹੈ ਇਹਨ ਨੇ ਉਹਨਾਂ ਨੂੰ ਕੰਮ ਛੱਡ ਦਿੱਤੀ ਤੁਸੀਂ ਕੋਈ ਨਹੀਂ ਸੁਣਵਾਈ ਕੀਤੀ ਅਸੀਂ ਸਾਰਿਆਂ ਨੇ ਖੁਦ ਲੈ ਕੇ ਦਿੱਤਾ ਆ ਜੀ ਜੀ ਤੁਹਾਨੂੰ ਹੋਰ ਪਾਸੇ ਕੰਮ ਸੀ ਉਧਰ ਚੱਲ ਗਏ ਸਰਕਾਰੀ ਕੰਮ ਸੀਗਾ ਕੋਈ ਇਹਨਾਂ ਨੂੰ ਆਪਣੇ ਵੱਲੋਂ ਜੀ ਜੀ ਤੇ ਜਦੋਂ ਮੈਂ ਆਈ ਆ ਤੇ ਫੇਰ ਮੈਂ ਇੱਥੇ ਕੋਈ ਗੱਲ ਨਹੀਂ ਕੀਤੀ ਮੇਰੀ ਨੂੰਹ ਆਈ ਮੇਰੇ ਜੇਠ ਦੀ ਨੂੰਹ ਆਈ ਉਹ ਦੇਖ ਕੇ ਚਲੀ ਗਈ ਤੁਸੀਂ ਕੋਈ ਕੰਮ ਛੱਡ ਦਿੱਤੀ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਮੇਰੀ ਦਜੀ ਸੀਗੀ ਵਰਕਰ ਉਹ ਆਈ ਸੀਗੀ ਉਹਨੇ ਕਿਹਾ ਸੀ ਵੀ ਜਦੋਂ ਸਾਡਾ ਤੁਹਾਡੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ ਲੈਂਦੇ ਨਹੀਂ ਨੇ ਮੈਂ ਤਾਂ ਨਹੀਂ ਕੰਪਲੇਨ ਕੀਤੀ ਵੀ ਚਲੋ ਕੋਈ ਗੱਲ ਨਹੀਂ ਹੁਣ ਕੀ ਕਰੂਗੇ ਹੁਣ ਹੁਣ ਤੇ ਕਰੂਗੇ ਜਦੋਂ ਇਹ ਮੈਨੂੰ ਟਿਕਣ ਨਹੀਂ ਦਿੰਦੀ ਜੀ ਹਾਂਜੀ ਹਾਂਜੀ ਸਰ ਜੀ ਤੁਹਾਡਾ ਸ਼ੋਭਨਾ ਮੇਰਾ ਨਾਮ ਨਿਸ਼ਾਨ ਸਿੰਘ ਜੀ ਜੀ ਉਹ ਕੀ ਕਹਿਣਾ ਚਾਹੁੰਦੇ ਆ ਅੱਜ ਤੋਂ 6 ਮਹੀਨੇ ਪਹਿਲਾਂ ਸਾਲ ਦੇ ਲਗਭਗ ਉਦੋਂ ਇੱਥੇ ਇਕੱਠੇ ਹੋਣ ਕਾਫੀ ਦਿਨ ਮੈਨੂੰ ਵੇਖ ਕੇ ਤੇ ਨਵੀਂ ਆ ਗਿਆ ਜੀ ਤੇ ਆਣ ਕੇ ਵੇਖੇ ਮੈਂ ਬਾਲਮਿਕ ਨੇ ਭਾਈ ਜਰਜੋ ਤਿੰਨ ਚਲ ਬੀਬੀਆਂ ਨਾਲ ਪੈਸੇ ਬਾਰੇ ਕੀ ਗੱਲ ਹੋਈਏ ਜੀ ਜੀ ਤੇ ਦੋ ਜੀ ਨੇ ਕਹਿਣ ਲੱਗੇ ਆ ਮੈਡਮ ਅੰਨੇਸ਼ ਨਹੀਂ ਮਾਰਨਦੇ ਬੱਚਿਆਂ ਨੂੰ ਮੈਂ ਮੈਡਮ ਜੀ ਦੱਸੋ ਜੀ ਹੁਣੇ ਜਵਾਦ ਦੇ ਮੌਕੇ ਤੇ ਕੀ ਗੱਲ ਹੋਈ ਨਿਸ਼ਵਾਰੇ ਜੀ ਜੀ ਮੈਡਮ ਕਹਿੰਦੀ ਮੈਂ ਅੰਨੇਸ਼ ਤੋਂ ਬੱਚਿਆਂ ਨੂੰ ਰੋਕਿਆ ਕਿ ਬੱਚਾ ਨਜ਼ਰਾਂ ਟਿਕ ਪੈਂਦਾ ਤੇ ਮੈਂ ਰੋਕਿਆ ਸੀ ਕਿ ਨਿਸ਼ ਪਾਸੇ ਹੋ ਕੇ ਮਾਰਿਆ ਕਰੋ ਜੀ ਜੀ ਤੇ ਮੈਂ ਕਰੋ ਜੀ ਇਥੇ ਕੋਈ ਜਾਤੀ ਦੇ ਬਾਰੇ ਬੋਲਿਆ ਜਾਂਦਾ ਕੋਈ ਨਹੀਂ ਜੀ ਨਹੀਂ ਕੋਈ ਤੁਹਾਂਡੇ ਬੱਚਿਆਂ ਨੂੰ ਜਾਤੀਵਾਦ ਦਾ ਕੋਈ ਸਵਾਲ ਕੀਤਾ ਜਾਵੇ ਕੋਈ ਵਿਤਕਰਾ ਕੀਤਾ ਜਾਵੇ ਨਹੀਂ ਨਹੀਂ ਹੋ ਰਿਹਾ ਐਸੇ ਇਹ ਬੰਦ ਕੋਈ ਨਹੀਂ ਤੁਸੀਂ ਕਹੋ ਬਸ ਪੜ੍ਹਾਈ ਦੀ ਦਿੱਕਤ ਆ ਰਹੀ ਹੈ ਹਾਂ ਜੀ ਪੜ੍ਹਾਈ ਦੀ ਆ ਹੋਰ ਤੁਹਾਨੂੰ ਕੋਈ ਜਾਣੀ ਕੀ ਹਾਂਜੀ ਹੋਰ ਕੋਈ ਕਿਸੇ ਨੇ ਮੈਡਮ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲੇਆ ਨਹੀਂ ਨਹੀਂ ਕੋਈ ਨਹੀਂ ਜੀ ਤੁਹਾਡੇ ਦੇ ਬੱਚੇ ਪੜ੍ਹਦੇ ਆਂ ਹਾਂਜੀ ਜੀ ਕਿੰਨੀ ਕਲਾਸ ਚਾ ਸਾਡੇ ਬੱਚੇ ਤੇ ਮੇਰੇ ਭਤੀਜੇ ਉਹ ਇੱਥੇ ਪੜਦੇ ਇਹਨਾਂ ਬਿੰਦੂ ਮੈਡਮ ਕੋਲ ਪੜਦੇ ਆ ਉਹਨਾਂ ਨਾਲ ਵੀ ਇਦਾਂ ਹੀ ਵੀ ਕਿਸ ਤਰ੍ਹਾਂ ਦਾ ਸਿਸਟਮ ਆ ਇੱਥੇ ਤੁਹਾਨੂੰ ਲੱਗਿਆ ਬਹੁਤ ਮਾੜਾ ਚੱਲਣ ਦੇ ਆ ਇੱਥੇ ਹਾਲਤ ਜਿਹੜੋ ਅਸੀਂ ਇੱਥੇ ਕੰਮ ਵਿੱਚ ਦੀ ਨਾ ਕੇ ਜਾਣੇ ਆ ਬੱਚਿਆ ਕੋ ਝਾੜੂ ਫੜਾਏ ਹੁੰਦੇ ਪੜਾਈ ਤੇ ਕਰਾਉਣ ਹੀ ਨਹੀਂ ਦੇ ਝਾੜੂ ਸਫਾਈ ਕਰਦੇ ਆ ਜੀ ਸਫਾਈ ਕਰਾਉਂਦੇ ਨੇ ਤੇ 24 ਘੰਟੇ ਜਿਹੜੋ ਦੇਖਿਆ ਬੱਚੇ ਕੰਦਾ ਤੇ ਚੜੇ ਹੁੰਦੇ ਆ ਕੋਈ ਕਲਾਸ ਹੀ ਨਹੀਂ ਲੱਗਣ ਦੇ ਜਿਹੜੋ ਦੇਖੀਦਾ ਉਦੋਂ ਹੀ ਬੱਚੇ ਕੰਦਾ ਤੇ ਹੁੰਦੇ ਆ ਕੁਛ ਝਾੜੂ ਲੈ ਕੇ ਲੱਗੇ ਨੇ ਤੇ ਝਾੜੂ ਲਵਾਉਂਦੀ ਰਹਿੰਦੀ ਮੈਡਮ ਸਾਰ ਚਾੜੂ ਦੀ ਸਰਕਾਰ ਆ ਗਈ ਹੈ ਤੇ ਝਾੜੂ ਲਈ ਜਾਂਦੇ ਸੇ ਹਾਂਜੀ ਤੁਸੀਂ ਜਦੋਂ ਮਰਜੀ ਆਣ ਕੇ ਦੇਖ ਲਓ ਬੱਚੇ ਦੇ ਹੱਥਾਂ 'ਚ ਝਾੜੂ ਫੜਾਏ ਹੁੰਦੇ ਆ ਕੜਾਈਏ ਫੜਾਏ ਹੁੰਦੇ ਕੂੜਾ ਸਟਾਉਂਦੇ ਆ ਘਰੋਂ ਬੱਚੇ ਟੋਰ ਕੱਢ ਕੇ ਹੁੰਦੇ ਇੱਥੇ ਮਿੱਟੀ ਘਟਿਆ ਲਿਬੜ ਕੇ ਜਾਂਦੇ ਆ ਜੀ ਜੀ ਝਾੜੂ ਛੱਬਣਾ ਮੈਂ ਇਸੇ ਕੁਰਨਚੰਦਨ ਚਾਰ ਚੌਕੀ ਪੁਲਾਣਾ ਪਾਣਾ ਸਦਰ ਕਪੂਰਤਲਾ ਸਰ ਜੀ ਇੱਥੇ ਮਸਲਾ ਹੋਇਆ ਕੀ ਕਹਿਣਾ ਚਾਹੁੰਦੇ ਆ ਇਹ ਸਰ ਸਾਡੇ ਹੁਣੇ ਮਸਲਾ ਧਿਆਨ ਵਿੱਚ ਆਇਆ ਜਿਦੋਂ ਕਿ ਇਸ ਬੰਦੀ ਕੰਪਲੇਂਟ ਸਾਡੇ ਕੋਲ ਆਵੇਗੀ ਉਹਦੇ ਮੁਤਾਬਕ ਜਿਹੜੀ ਜਿਹਾ ਜੋ ਪ੍ਰਥਾਲ ਕਰਕੇ ਜੋ ਬਣਦੀ ਗੱਲ ਸਾਨੂੰ ਜੇ ਇਲੈਕਟ੍ਰਿਕ ਕੰਪਲੇਂਟ ਕੋਈ ਨਹੀਂ ਆਈ ਅਜੇ ਤੱਕ ਸਾਨੂੰ ਕੋਈ ਕਿਸੇ ਕੰਦੇ ਦੀ ਇਲੈਕਟ੍ਰਿਕ ਕੰਪਲੇਂਟ ਨਹੀਂ ਆਈ ਇਹ ਤਾਂ ਸਾਨੂੰ ਵੈਸੇ ਪੈਟਰੋਲਿੰਗ ਕਰਦੇ ਆ ਪਤਾ ਲੱਗਾ ਹੀ ਸੀ ਤੇ ਸਕੂਲ ਚ ਬੰਦੇ ਇਕੱਠੇ ਹੋਏ ਆ ਤੇ ਅਸੀਂ ਉਹਦੇ ਸਬੰਧ ਵਿੱਚ ਇੱਥੇ ਦੇਖਣ ਆ ਗਏ ਸਰਪੰਚ ਜਿਹੜੇ ਇੱਥੇ ਹੈਡ ਟੀਚਰ ਹੈਗੇ ਨਾ ਉਹਨਾਂ ਦਾ ਕਹਿਣਾ ਕੀ ਸਿਰ ਉਹਨੂੰ ਦਰਤੀ ਸਿੱਧੇ ਸ਼ਬਦ ਬੁਲਾਇਆ ਜਾਦਾ ਸਰਪੰਚ ਜੀ ਲੋ ਉਹ ਵੀ ਦੋਵੇਂ ਲੇਡੀਆਂ ਆ ਕੀ ਤੁਸੀਂ ਕਾਰਵਾਈ ਕਰੋਗੇ ਨਹੀਂ ਸਾਡੇ ਕੋਲ ਕੋਈ ਕੰਪਲੇਂਟ ਆਏਗੀ ਜਿਸ ਤਰ੍ਹਾਂ ਅਫਸਰਾਂ ਦੇ ਫਰਦਾਲ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ ਕੀਤੀ ਜਾਵੇਗੀ ਜੀ ਠੀਕ ਹਾਂ ਜੀ ਤੁਸੀਂ ਇਹਨਾਂ ਦੇ ਜੋ ਸਬੰਧਿਤ ਵਿਭਾਗ ਉਹਨਾਂ ਦੇ ਮੇਨ ਵਾਲਾ ਅਫਸਰ ਉਹਨਾਂ ਨਾਲ ਕੰਟੈਕਟ ਕਰੂਗੇ ਬਿਲਕੁਲ ਕਰਾਂਗੇ ਜੀ ਦੱਸਾਂਗੇ ਸਾਰੀ ਗੱਲਬਾਤ ਜੋ ਵੀ ਹੁੰਦੀ ਹੈ